ਸ਼ਰੇ ਆ ਅੱਖਾਂ ਸਾਡੀਆਂ ਭੰਨੀਆਂ ਜਾ ਰਹੀਆਂ ਮੁੰਡੇ ਦਾ ਆ ਨਾ ਹੀ ਆ ਨਾ ਹੀ ਫੁੱਟ ਗਿਆ ਇੱਕ ਲੱਤ ਪਲੱਤਾਂ ਤੋੜੀ ਜਾਂਦੇ ਨੇ ਥਰੂ ਗਾਸ ਮਾਰੀ ਜਾਂਦੇ ਨੇ ਉਹ ਨਹੀਂ ਦਿਖਦਾ ਜਿਹੜੇ ਕਹਿੰਦੇ ਸੱਦੇ ਨਹੀਂ ਆਏ ਪਿਆ ਤਰੇ ਇੱਥੇ ਸੱਦੇ ਨਹੀਂ ਆਏ ਸਾਨੂੰ ਸੱਦਾ ਗਿਆ ਆ ਹਜ਼ਾਰਾਂ ਫਿਰਦੇ ਨੂੰ ਸੱਦੇ ਗਏ ਆ ਵੀ ਚੱਠੀ ਭੇਜੀ ਗਈ ਹੈ ਅਸੀਂ ਗ੍ਰਾਹਕ ਸਾਹਿਬ ਨੂੰ ਕਹਿਣਾ ਚਾਹੁੰਦੇ ਆ ਜਦੋਂ ਲੜਾਈ ਤੁਹਾਨੂੰ ਵੀ ਪਤਾ ਹੈ ਨਿਊ ਬੈਲਡਰ ਦੀਆਂ ਨੀਤੀਆਂ ਤੁਹਾਨੂੰ ਵੀ ਪਤਾ ਹੈ ਗੈਰਸ ਨੂੰ ਤੇ ਤੁਹਾਨੂੰ ਵੀ ਪਤਾ ਹੈ ਜੋ ਆਉਣ ਵਾਲਾ ਹਮਲਾ ਤੇਜ਼ ਹੋਣਾ ਤੁਹਾਨੂੰ ਹੀ ਪਤਾ ਹੈ ਸੱਦੇ ਵਾਲੀ ਕਿਹੜੀ ਗੱਲ ਤੁਸੀਂ ਆ ਜਾਓ ਉਹ ਯਾਰ ਸਾਡੇ ਦੇ ਦੁਸ਼ਮਣ ਖੜਾ ਜਬਰਟਾ ਰਿਹਾ ਗੋਲੀਆਂ ਮਾਰੀ ਜਾਂਦਾ ਕੁੱਟੀ ਜਾਂਦਾ ਸਿਰ ਪਾੜੀ ਜਾਂਦਾ ਅੱਖਾਂ ਤੋੜੀ ਜਾਂਦਾ ਫੋੜੀ ਜਾਂਦਾ ਤੁਸੀਂ ਆਪਣੇ ਬੰਦੇ ਦੇ ਖਿਲਾਫ ਮੋਰਚੇ ਖੋਲੀ ਬੈਠੇ ਆ ਉਹ ਬੰਦਾ ਪੰਜਾਬ ਦਾ ਸਾਕਾ ਨਹੀਂ ਜਿਹੜਾ ਬੰਦਾ ਅੱਜ ਐਨੇ ਜ਼ੁਲਮ ਦੇ ਵਿੱਚ ਉਹ ਇਹ ਮੈਂ ਸਾਡਾ ਉਹ ਸਟੇਟ ਦਾ ਬਿਕੇ ਝੁਕੇ ਦਵੇ ਉਦੋਂ ਕਿ ਉਹ ਜਦੋਂ ਮੋਰਚਾ ਛੱਡ ਕੇ ਪਾ ਗਏ ਪਰ ਵਿਚੀ ਇੱਕ ਮਹੌਲ ਖੜਾ ਕਰ ਦਿੰਨੇ ਆ ਉਹ ਠੀਕ ਨਹੀਂ ਜਦੋਂ ਮੁਗਲਾਂ ਦੇ ਖਿਲਾਫ ਇਹੀ ਲਾਲ ਕਿਲੇ ਦੇ ਉੱਤੇ ਸਾਡੇ ਯੋਧਿਆਂ ਦੇ ਝੰਡੇ ਝੂਲਦੇ ਸੀਗੇ ਅੱਜ ਵੀ ਸਾਡੇ ਯੋਧੇ ਦਿੱਲੀ ਉਹਦੇ ਚੀਨ ਦੇ ਹੱਦ ਦੇ ਉੱਤੇ ਜਾ ਕੇ ਡਟੇ ਖੜੇ ਆ ਉਦੋਂ ਤਾਂ ਅਸੀਂ ਬਹੁਤ ਪਿਆਰੇ ਲੱਗਦੇ ਆ ਉਹ ਬੜਾ ਇਹ ਕਰਦੇ ਆ ਸਾਡੇ ਯੋਧੇ ਨੇ ਸਾਡੇ ਸੂਰਮੇ ਨੇ ਅੱਜ ਜੇ ਅਸੀਂ ਹੱਕ ਮੰਗਣ ਚੱਲੇ ਆ ਸਾਡੇ ਖਿਲਾਫ ਮਾਹੌਲ ਇਹਨਾਂ ਦਾ ਗੋਦੀ মিডিਆ ਕੀ ਸਿਰਜ ਰਿਹਾ ਹੈ ਪੱਥਰ ਬਾਜ਼ ਆ ਗਏ ਜੀ ਇਹ ਵੱਖਵਾਦੀ ਆ ਗਏ ਜੀ ਇਹ ਫਲਾਨੇ ਆ ਗਏ ਜੀ ਤੁਹਾਨੂੰ ਦਿੱਲੀ ਜਾਣ ਦਾ ਸੱਦਾ ਦਿੱਤਾ ਹੈ ਤਾਂ ਦਿੱਲੀ ਹਰ ਹਾਲ ਜਾਵਾਂਗੇ ਪਰ ਦਿੱਲੀ ਜਾਣ ਲਈ ਕੋਈ ਰਣਨੀਤੀ ਘੜਨੀ ਪੈਣੀ ਹੈ ਹੁਣ ਜੇ ਆਪਾਂ ਕੰਧਾਂ 'ਚ ਜਾ ਕੇ ਟੱਕਰਾਂ ਮਾਰਾਂਗੇ ਤਾਂ ਉਹਦਾ ਨੁਕਸਾਨ ਹੈ ਨੌਜਵਾਨੀ ਨੂੰ ਮੇਰੀ ਅਪੀਲ ਆ ਕਿ ਭਰੋਸਾ ਰੱਖੀਏ ਆਪਣੇ ਆਗੂਆਂ ਤੇ ਸਾਡੇ ਆਗੂ ਐਸੇ ਆਗੂ ਨੇ ਜਿਹੜੇ ਅੱਗੇ ਲੱਗੇ ਆ ਇਹ ਨਾ ਵੇਕਣ ਵਾਲੇ ਆ ਨਾ ਝੁਕਣ ਵਾਲੇ ਆ ਲੜਾਈ ਇਹ ਨਹੀਂ ਹੈਗੀ ਐਮਐਸਪੀਆਂ ਦੀ ਨਹੀਂ ਐ ਕੱਲੀਆਂ ਦੀ ਇਹ ਲੜਾਈ ਤੁਹਾਡੀ ਹੋਂਦ ਨੂੰ ਬਚਾਉਣ ਦੀ ਹੈ ਤਾਂ ਸ਼ੰਭੂ ਬਾਰਡਰ ਦੇ ਉੱਪਰ ਮੌਜੂਦ ਆ ਤੇ ਲੱਖਾ ਸਿਧਾਣਾ ਪਹੁੰਚਨੇ ਗੱਲਬਾਹ ਕਰਾਂਗੇ ਬਾਈ ਖਨੋਰੀ ਬਾਰਡਰ ਤੇ ਆਏ ਹੋ ਸੀ ਪਹਿਲਾਂ ਹੁਣ ਸ਼ੰਭੂ ਬਾਰਡਰ ਤੇ ਆਏ ਹੋ ਤੇ ਦੂਜੇ ਪਾਸੇ ਜਿਹੜਾ ਮੀਟਿੰਗਾਂ ਚੱਲ ਰਹੀਆਂ ਨੇ ਕੱਲ ਦੀ ਮੀਟਿੰਗ کہہ ਰਹੀ ਹੈ ਕਿ ਫੈਸਲਾ ਕੋਨ ਹੋ ਸਕਦੀ ਹੈ ਕੀ ਕਹਾਂਗੇ ਬਿਲਕੁਲ ਵੀਰੇ ਦੇਖੋ ਸਰਕਾਰਾਂ ਦਾ ਮਸਲਾ ਹੁੰਦਾ ਕਿ ਇਹਨੂੰ ਜਿੰਨਾ ਲੰਮਾ ਲਮਕਾ ਦਈਏ ਮੀਟਿੰਗਾਂ ਦੇ ਮੀਟਿੰਗਾਂ ਦੇ ਹੀ ਜਾਣਗੇ ਏਦੋਂ ਬਾਅਦ ਕਹਿ ਦਿੰਦੇ ਕਿ ਚੋਣ ਦਾ ਜਾਬਤਾ ਲੱਗ ਗਿਆ ਹਨਾ ਪਰ ਮੈਂ ਕਹਿੰਦਾ ਵੀ ਸਾਡੀ ਨੌਜਵਾਨੀ ਨੂੰ ਮੇਰੀ ਅਪੀਲ ਆ ਕਿ ਭਰੋਸਾ ਰੱਖੀਏ ਆਪਣੇ ਆਗੂਆਂ ਤੇ ਸਾਡੇ ਆਗੂ ਐਸੇ ਆਗੂ ਨੇ ਜਿਹੜੇ ਅੱਗੇ ਲੱਗੇ ਆ ਇਹ ਨਾ ਵੇਕਣ ਵਾਲੇ ਆ ਨਾ ਝੁਕਣ ਵਾਲੇ ਆ ਜੇ ਤੁਹਾਨੂੰ ਦਿੱਲੀ ਜਾਣ ਦਾ ਸੱਦਾ ਦਿੱਤਾ ਤਾਂ ਦਿੱਲੀ ਹਰ ਹਾਲਤ ਜਾਵਾਂਗੇ ਪਰ ਦਿੱਲੀ ਜਾਣ ਲਈ ਕੋਈ ਰਣਨੀਤੀ ਘੜਨੀ ਪੈਣੀ ਆ ਉਹਨੇ ਆਪਾਂ ਕੰਧਾਂ 'ਚ ਜਾ ਕੇ ਟੱਕਰਾ ਮਾਰਾਂਗੇ ਤਾਂ ਉਹਦਾ ਨੁਕਸਾਨ ਹੈ ਨੌਜਵਾਨਾਂ ਨੂੰ ਅਪੀਲ ਕਰਦਾ ਸ਼ਾਂਤੀ ਬਣਾ ਕੇ ਰੱਖਿਓ ਸਵਰਧ ਦੇ ਨਾਲ ਆਪਾਂ ਜ਼ਬਰਦਸਤ ਮੁਕਾਬਲਾ ਕਰਨਾ ਹੈ ਮੇਰਾ ਵੀ ਜਿੰਨਾ ਸੰਘਰਸ਼ ਤੁਸੀਂ ਹਿੰਸਕ ਕਰ ਦਿਓਗੇ ਸਰਕਾਰ ਤਾਂ ਚਾਹੁੰਦੀ ਹੈ ਇਹ ਹਿੰਸਾ ਹੋਵੇ ਤੁਸੀਂ ਖਰੇੜ ਦੇਗੇ ਇਹਨਾਂ ਨੂੰ ਦੂਜੇ ਲੋਕਾਂ ਸਾਨੂੰ ਭੰਡਣ ਦਾ ਮੌਕਾ ਮਿਲ ਜਾਣਾ ਸੋ ਅਸੀਂ ਇਹ ਕਿਸੇ ਵੀ ਤਰੀਕੇ ਦੇ ਨਾਲ ਇਹਨੂੰ ਹਿੰਸਕ ਨਹੀਂ ਹੋਣ ਦੇਣਾ ਸ਼ਾਂਤਮਈ ਤਰੀਕੇ ਨਾਲ ਆਪਾਂ ਸੰਘਰਸ਼ ਜਤਨਾ ਨੌਜਵਾਨਾਂ ਦੀਆਂ ਭਾਵਨਾਵਾਂ ਦੀ ਕਦਰ ਕਰਦਾ ਮੈਂ ਉੰਦਰ ਜੀ ਉਸ ਨੂੰ ਸਮਝਦਾ ਪਰ ਮੇਰਾ ਵੀਰ ਉਹਨਾਂ ਨੂੰ ਪੀਰ ਮੇਰੀ ਬਾਰ ਬਾਰ ਬੇਨਤੀ ਹੈ ਨਾ ਯਾਰ ਇਸ ਤਰ੍ਹਾਂ ਦਾ ਮਾਹੌਲ ਆਪਾਂ ਕੀ ਕਰਦੇ ਆ ਇਹ ਵਿਖ ਗਏ ਜੀ ਆਗੂ ਇਹ ਝੁੱਕ ਗਏ ਜੀ ਆਗੂ ਇਹ ਅੱਗੇ ਨਹੀਂ ਵਧਦੇ ਜੀ ਆਪਾਂ ਜਦੋਂ ਇਸ ਤਰ੍ਹਾਂ ਦਾ ਮਾਹੌਲ ਬਣਾਉਨੇ ਆ ਨਾ ਉਹ ਠੀਕ ਨਹੀਂ ਹੁੰਦਾ ਵਿਕੇ ਝੁਕੇ ਦਵੇ ਉਦੋਂ ਕਿਹੋ ਜਿਹਾ ਮੋਰਚਾ ਛੱਡ ਕੇ ਬਾਗ ਗਏ ਪਰ ਵਿਚੀ ਇੱਕ ਮਾਹੌਲ ਖੜਾ ਕਰ ਦਿੰਨੇ ਆ ਉਹ ਠੀਕ ਨਹੀਂ ਤਾਂ ਤੁਸੀਂ ਆਪਣੇ ਆਗੂ ਦੇ ਭਰੋਸਾ ਰੱਖੋ ਉਹਨਾਂ ਦਾ ਤਜਰਬੇ ਨੇ ਯਾਰ ਸ਼ਿੰਗਾਰਸ਼ ਮੈਂ ਵੀ ਇੱਕ ਘੋਲ ਦਿੱਲੀ ਆਪਾਂ ਪਿਛਲਾ ਲੜਿਆ 13 ਮਹੀਨੇ ਮੈਨੂੰ ਬਹੁਤ ਗੱਲਾਂ ਸਿੱਖਣ ਨੂੰ ਮਿਲੀਆਂ ਤਜਰਬੇ ਚੋਂ ਨਿਕਲਦੀਆਂ ਨੇ ਗੱਲਾਂ ਵੀ ਸ਼ਿੰਗਾਰਸ਼ ਕੇ ਮੈਂ ਜਿੱਤੇ ਜਾਂਦੇ ਉਹਨਾਂ ਤੇ ਆਗੂ ਦੇ ਉੱਤੇ ਹਰ ਤਰ੍ਹਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਹਰਿਆਣਾ ਦੇ ਨਿਲ ਦੇ ਜਿਹੜੇ ਗ੍ਰਹਿ ਮੰਤਰੀ ਨੋ ਦਿਆ ਕਿ ਇਹਨਾਂ ਨੇ ਤਾਂ ਲਾਲ ਕਿਲੇ ਤੇ ਜਾ ਕੇ ਭੰਗੜਾ ਪਾਉਣਾ ਹੋਰ ਕੁਝ ਨਹੀਂ ਕਰਨਾ ਉਹ ਉਹ ਤਰ੍ਹਾਂ ਦੇ ਖੱਟਰ ਦਾ ਬਿਆਨ ਵੀ ਆਇਆ ਵੀ ਇਹ ਸੰਸਦ ਦੇ ਉੱਤੇ ਜਾਣਗੇ ਇਹ ਦਿੱਲੀ ਤੇ ਹਮਲਾ ਕਰਨਾ ਚਾਹੁੰਦੇ ਨੇ ਜੀ ਇਹ ਜੀ ਲਾਲ ਕਿਲੇ ਤੇ ਝੰਡਾ ਚੜ੍ਹਾਉਣਾ ਚਾਹੁੰਦੇ ਨੇ ਉਹਨਾਂ ਨੇ ਸਾਰਾ ਮਾਹੌਲ ਬਣਾਉਣਾ ਹੈ ਇਹ ਜਦੋਂ ਕੁਰਬਾਨੀਆਂ ਕਰਨੀਆਂ ਨੇ ਜਦੋਂ ਮੁਗਲਾਂ ਦੇ ਖਿਲਾਫ ਇਹੀ ਲਾਲ ਕਿਲੇ ਦੇ ਉੱਤੇ ਸਾਡੇ ਯੋਧਿਆਂ ਦੇ ਝੰਡੇ ਝੂਲਦੇ ਸੀਗੇ ਅੱਜ ਵੀ ਸਾਡੇ ਯੋਧੇ ਦਿੱਲੀ ਉਹ ਚੀਨ ਦੇ ਹੱਦ ਦੇ ਉੱਤੇ ਜਾ ਕੇ ਡਟੇ ਖੜੇ ਐ ਉਦੋਂ ਤਾਂ ਅਸੀਂ ਬਹੁਤ ਪਿਆਰੇ ਲੱਗਦੇ ਆ ਉਹ ਬੜਾ ਇਹ ਕਰਦੇ ਆ ਸਾਡੇ ਯੋਧੇ ਨੇ ਸਾਡੇ ਸੂਰਮੇ ਨੇ ਅੱਜ ਜੇ ਅਸੀਂ ਹੱਕ ਮੰਗਣ ਚੱਲੇ ਆ ਸਾਡੇ ਖਿਲਾਫ ਮਾਹੌਲ ਇਹਨਾਂ ਦਾ ਗੋਦੀ ਮੀਡੀਆ ਕੀ ਸਿਰਜ ਰਿਹਾ ਐ ਪੱਥਰ ਬਾਜ਼ ਆ ਗਏ ਜੀ ਇਹ ਵੱਖਵਾਦੀ ਆ ਗਏ ਜੀ ਇਹ ਫਲਾਨੇ ਆ ਗਏ ਜੀ ਬਿਲਕੁਲ ਆ ਸੋਟੀਆਂ ਝੰਡਿਆਂ ਨੂੰ ਹਥਿਆਰ ਕਹੀਆਂ ਜਿਹੜੇ ਹਥਿਆਰਾਂ ਨਾਲ ਇਹ ਸਾਨੂੰ ਮਾਰ ਰਹੇ ਐ ਗਿਲਟ ਦੀਆਂ ਗੋਲੀਆਂ ਰਬੜ ਦੀਆਂ ਗੋਲੀਆਂ 12 ਬੋਰ ਦੇ ਫਾਇਰ ਸ਼ਰੇ ਆ ਅੱਖਾਂ ਸਾਡੀਆਂ ਪੰਨੀਆਂ ਜਾ ਰਹੀਆਂ ਮੁੰਡੇ ਦਾ ਆ ਨਹੀਂ ਆ ਨਹੀਂ ਫੁੱਟ ਗਿਆ ਇੱਕ ਲੱਤ ਲੱਤਾਂ ਤੋੜੀ ਜਾਂਦੇ ਨੇ ਥਰੂਗਾਂਸ ਮਾਰੀ ਜਾਂਦੇ ਨੇ ਉਹ ਨਹੀਂ ਦਿਖਦਾ ਜਿਹੜੇ ਸਾਡੇ ਖਿਲਾਫ ਇਹਨਾਂ ਨੇ ਹਰ ਮਾਹੌਲ ਸਿਰਜਣ ਦੀ ਕੋਸ਼ਿਸ਼ ਕਰਨੀ ਆ ਤਾਂ ਇਹਨਾਂ ਨੂੰ ਬਹਾਨਾ ਮਿਲ ਜੇ ਵੀ ਕਿਸੇ ਤਰੀਕੇ ਨਾਲ ਇਹਨਾਂ ਨੂੰ ਹੁਣ ਇਹ ਕਹਿੰਦੇ ਵੀ ਪੰਜਾਬ ਲੜ ਰਿਹਾ ਇਕੱਲਾ ਇਹਨਾਂ ਨੂੰ ਪੁੱਛੋ ਕੱਲਾ ਪੰਜਾਬ ਨਹੀਂ ਪੂਰੀ ਦੁਨੀਆ ਲੜ ਰਹੀ ਆ ਸਾਰਾ ਯੂਰਪ ਛੜਕਾਂ ਤੇ ਐ ਉੱਤਰੀ ਅਮਰੀਕਾ ਦੇ ਕਈ ਮੁਲਕ ਛੜਕਾਂ ਤੇ ਐ ਨਿਊ ਵਰਲਡ ਆਰਡਰ ਦੀਆਂ ਨੀਤੀਆਂ ਦੀਆਂ ਐ ਇਹ ਗੱਲ ਐ ਐਮਐਸਪੀ ਦੀ ਨਹੀਂ ਆ ਹੁਣ ਇਹ ਕਹਿੰਦੇ ਕੱਲੇ ਕਿਸਾਨ ਆ ਗਏ ਇੱਥੇ ਸਾਡੀ ਮੰਗ 700 ਰੁਪਿਆ ਨਰੇਗਾ ਮਜ਼ਦੂਰ ਦੀ ਦਿਹਾੜੀ ਦੀ ਵੀ ਵਿੱਚ ਐ ਵੀ ਨਰੇਗਾ ਮਜ਼ਦੂਰਾਂ ਤੇ 700 ਰੁਪਿਆ ਕੀਤੀ ਜਾਵੇ ਇੱਥੇ ਗੱਲ ਕੱਲਾ ਕਿਸਾਨ ਮਜ਼ਦੂਰ ਨਹੀਂ ਇੱਥੇ ਗੱਲ ਦੁਕਾਨਦਾਰ ਦੀ ਵੀ ਐ ਵੀ ਜਿਹੜੇ ਵੱਡੇ ਵੱਡੇ ਮਾਲ ਆ ਗਏ ਸਾਰਾ ਕਾਰਪੋਰੇਟ ਦੇ ਹੱਥ ਤੁਹਾਡਾ ਦੁਕਾਨਦਾਰੀ ਜਿੰਨਾ ਆਪਣਾ ਬਜ਼ਾਰਾਂ ਦੇ ਵਿੱਚੋਂ ਆਪਾਂ ਸਮਾਨ ਖਰੀਦ ਰਹੇ ਆ ਉਹ ਸਾਰਾ ਕਰਬਰਾ ਚਲਾ ਜਾਣਾ ਘਰਾਣੇ ਦੇ ਹੱਥ ਤਾਂ ਬਾਜ਼ ਹੋ ਜਾਣੇ ਆ ਦੁਕਾਨਦਾਰ ਖਤਮ ਹੋ ਜਾਣੇ ਆ ਇਹ ਲੜਾਈ ਸਾਰਿਆਂ ਦੀ ਆ ਭਰਾਵੋ ਜਿਹੜਾ ਸਾਹ ਲੈਣ ਦਾ ਕਰ ਰਹੇ ਨੇ ਵੱਡੇ ਸ਼ੋਰੂ ਉਹ ਬਣੀ ਜਾਂਦਾ ਮੈਂ ਕਹਿੰਦਾ ਕੁੱਲ ਚੀਜ਼ ਬਾਜ਼ਾਰ ਛੋਟੇ ਖਤਮ ਨੇ ਆ ਦੁਕਾਨਦਾਰ ਬਿਲਕੁਲ ਬੇਲਾ ਬੈਠਾ ਹੈ ਕੋ ਵੱਡੇ ਵੱਡੇ ਮੈਂ ਤੋ ਬਟਨੜੀ ਧਾਰ ਦਿੰਦਾ ਸਾਡੇ ਬਟਨਡੇ ਦੇ ਵਿੱਚ ਇੱਥੇ ਹਣੇ ਖੁੱਲ ਗਿਆ ਵੱਡਾ ਮਾਲ ਪੁੱਚੋ ਖੁੱਲ ਗਿਆ ਦੱਬਾਂ ਵਾਲੀ ਸੜਕ ਤੇ ਖੁੱਲ ਗਿਆ ਸਾਰਾ ਜਿੰਨਾ ਦੁਕਾਨਦਾਰ ਸੀਗਾ ਖਤਮ ਹੋ ਗਿਆ ਛੋਟਾ ਦੁਕਾਨ ਸਾਰਾ ਇੱਕੋ ਥਾਂ ਹੀ ਮਿਲ ਜਾਂਦਾ ਹੈ ਤੋ ਉਹ ਸ਼ੋਰੂਮ ਵੱਡੇ ਵੱਡੇ ਮਾਲ ਹੈ ਕੀਦੇ ਵੱਡੇ ਘਰਾਣਿਆਂ ਦੇ ਨੇ ਤੇ ਇਸ ਕਰਕੇ ਲੜਾਈ ਇਹ ਨਹੀਂ ਹੈਗੀ ਐਮਐਸਪੀਆਂ ਦੀ ਨਹੀਂ ਹੈ ਕੱਲੀਆਂ ਦੀ ਇਹ ਲੜਾਈ ਤੁਹਾਡੀ ਹੋਂਦ ਨੂੰ ਬਚਾਉਣ ਦੀ ਹੈ ਜਿਵੇਂ ਨਿਊ ਵਰਲਡ ਆਰਡਰ ਕਹਿੰਦਾ ਵੀ ਕਿਵੇਂ ਪੂਰੀ ਦੁਨੀਆ ਦੇ ਉੱਤੇ ਕਬਜ਼ਾ ਕਰਨਾ ਹੈ ਉਹਨਾਂ ਦੇ ਭੋਜਨ ਤੇ ਉਹਨਾਂ ਦੇ ਪਾਣੀਆਂ ਦੇ ਉੱਤੇ ਉਹਨਾਂ ਦੀ ਧਰਤੀ ਤੇ ਕਬਜ਼ੇ ਕਰਨੇ ਆ ਉਹਨਾਂ ਦਾ ਸਾਹ ਲੈਣ ਤੱਕ ਵੀ ਕਬਜ਼ੇ ਕਰਨੇ ਆ ਇਹ ਲੜਾਈ ਉਹੀ ਹੈ ਉਹ ਆ ਹੁਣ ਤੁਸੀਂ ਦੇਖੋਗੇ ਫਰਾਂਸ ਦੀ ਰਾਜਧਾਨੀ ਉਹ ਸਾਰੀ ਘੇਰੀ ਹੋਈ ਐ ਪੈਰਸ ਦੇ ਵਿੱਚ ਜਾਂ ਆਸਟ੍ਰੇਲੀਆ ਵੀ ਲੜ ਰਹੇ ਆ ਲੋਕ ਕਿਉਂਕਿ ਉਹਨਾਂ ਨੇ ਮਤਲਬ ਕਿ ਮਾਹੌਲ ਇਹ ਜਿਹਾ ਬਣਾ ਰੱਖਿਆ ਤੇ ਇਹ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ ਵੀ ਕੱਲੇ ਕਿਸਾਨ ਨਹੀਂ ਲੜ ਰਹੇ ਭਰਾਵੋ ਇਹ ਲੜਾਈ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਦੀ ਤੁਹਾਡੇ ਭੇਖ ਦੀ ਲੜਾਈ ਆ ਤੇ ਮੇਰਾ ਵੀਰ ਜਿਹੜਾ ਵੀ ਬੰਦਾ ਮੈਂ ਗੱਲ ਕਹਿਣੀ ਚਾਹੁੰਦਾ ਐ ਅਸੀਂ ਜਿਹੜਾ ਬੰਦਾ ਅੱਜ ਇਸ ਮੋਰਚੇ ਦੇ ਖਿਲਾਫ ਮੋਰਚਾ ਖੋਲੀ ਬੈਠਾ ਜਿਹੜਾ ਬੰਦਾ ਜੇ ਇਸ ਮੋਰਚੇ ਦੇ ਖਿਲਾਫ ਉਹ ਯਾਰ ਸਾਡੇ ਦੇ ਦੁਸ਼ਮਣ ਖੜਾ ਜਬਰਟਾ ਰਿਹਾ ਗੋਲੀਆਂ ਮਾਰੀ ਜਾਂਦਾ ਕੁੱਟੀ ਜਾਂਦਾ ਸਿਰ ਪਾੜੀ ਜਾਂਦਾ ਅੱਖਾਂ ਤੋੜੀ ਜਾਂਦਾ ਫੋੜੀ ਜਾਂਦਾ ਤੁਸੀਂ ਆਪਣੇ ਬੰਦੇ ਦੇ ਖਿਲਾਫ ਮੋਰਚੇ ਖੋਲੀ ਬੈਠੇ ਆ ਉਹ ਬੰਦਾ ਪੰਜਾਬ ਦਾ ਸਾਕਾ ਨਹੀਂ ਜਿਹੜਾ ਬੰਦਾ ਅੱਜ ਐਨੇ ਜ਼ੁਲਮ ਦੇ ਵਿੱਚ ਉਹ ਇਹ ਮੈਂ ਸਾਡਾ ਉਸ ਸਟੇਟ ਦਾ ਸੰਧ ਹੈ ਉਹਦਾ ਟੂਲ ਬਣ ਕੇ ਭੁਗਤ ਰਿਹਾ ਉਹਨਾਂ ਦੇ ਹੱਕ ਵਿੱਚ ਭੁਗਤ ਰਿਹਾ ਜਿਹੜਾ ਬੰਦਾ ਆਪਣੇ ਆਪ ਦੇ ਖਿਲਾਫ ਖੋਲ ਰਿਹਾ ਜਿਹੜੇ ਕਹਿੰਦੇ ਸੱਦੇ ਨਹੀਂ ਆਏ ਬਿਆਹ ਤਰਿਆ ਇੱਥੇ ਸੱਦੇ ਨਹੀਂ ਆਏ ਸਾਨੂੰ ਸੱਦਾ ਗਿਆ ਆ ਹਜ਼ਾਰਾਂ ਫਿਰਦੇ ਨੂੰ ਸੱਦੇ ਗਏ ਆ ਇਹ ਚਿੱਠੀ ਭੇਜੀ ਗਈ ਹੈ ਕਾਲੀ ਕਾਲੀ ਸਾਨੂੰ ਨਾਲ ਨਾ ਬਹਿ ਕੇ ਸਲਾਹ ਕਰਨੀ ਸੀ ਉਹ ਗ੍ਰਾਹਾਂ ਦਾ ਬਿਆਨ ਹੈ ਨਹੀਂ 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 ਅਸੀਂ ਗ੍ਰਾਹਾਂ ਸਾਹਿਬ ਨੂੰ ਕਹਿਣਾ ਚਾਹੁੰਦੇ ਆ ਜਦੋਂ ਲੜਾਈ ਤੁਹਾਨੂੰ ਵੀ ਪਤਾ ਹੈ ਨਿਊ ਬਿਲਡਰ ਦੀਆਂ ਨੀਤੀਆਂ ਤੁਹਾਨੂੰ ਵੀ ਪਤਾ ਹੈ ਗਾਈਡਸ ਨੂੰ ਤੇ ਤੁਹਾਨੂੰ ਵੀ ਪਤਾ ਜੋ ਆਉਣ ਵਾਲਾ ਹਮਲਾ ਤੇਜ਼ ਹੋਣਾ ਤੁਹਾਨੂੰ ਹੀ ਪਤਾ ਹੈ ਸੱਦੇ ਵਾਲੀ ਕਿਹੜੀ ਗੱਲ ਤੁਸੀਂ ਆ ਜਾਓ ਜਦੋਂ ਉਦੋਂ ਤੁਰੇ ਸੀ ਆਪਾਂ ਉਦੋਂ ਕਿਹਾ ਸੱਦੇ ਨਾਲ ਤੁਰੇ ਸੀ ਉਹਦੇ ਵੀ ਤਾਂ ਐਂ ਤੁਰੇ ਸੀ ਯਾਰ ਆਹ ਕਿਹੜੀ ਗੱਲ ਹੋਈ ਬਾਰ ਬਾਰ ਉਹੀ ਕੋਚੀ ਆ ਗੱਲਦੀ ਆ ਗੱਲ ਵੀ ਸੱਦੇ ਨੂੰ ਜਾਂਦਾ ਕਿਹਾ ਮੁੰਡੇ ਦਾ ਕੁੜੀ ਦਾ ਵਿਆਹ ਹੋਵੇ ਮੰਦਾ ਰੋਸਾ ਕਰਦਾ ਵੀ ਬਾਈ ਤੇਰੇ ਤੋਂ ਕੁੜੀ ਮੁੰਡੇ ਦਾ ਵਿਆਹ ਤੜਾ ਹੀ ਮੈਨੂੰ ਸੱਜਿਆ ਨਹੀਂ ਜਿਹੜੀਆਂ ਲੜਾਈਆਂ ਹੱਕਾਂ ਲਈ ਲੜੀਆਂ ਜਾਂਦੀਆਂ ਹੁਣ ਉਹਨਾਂ ਲਈ ਸੱਦੇ ਨਹੀਂ ਭੇਜੇ ਜਾਂਦੇ ਜਿਹਨਾਂ ਦੇ ਅੰਦਰ ਦਰਦ ਹੁੰਦਾ ਰੜ ਕਣਕ ਹੁੰਦੀ ਉਹ ਆਪੇ ਆਉਂਦੇ ਚੱਲਦੇ ਸੋ ਇਹ ਸਾਰੇ ਆਪ ਮਹਾਰੇ ਆਏ ਆ ਉਹਨਾਂ ਨੂੰ ਅਪੀਲ ਆ ਆਓ ਮੇਰਾ ਵੀਰ ਕੋ ਸੋਸ਼ਲ ਮੀਡੀਆ ਤੇ ਬੈਠ ਕੇ ਇਹਨੂੰ ਇਹਨੂੰ ਬਨਾਮ ਬਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ ਫਲਾਣਾ ਬਨਾਮ ਫਲਾਣਾ ਉਹ ਤੁਹਾਡਾ ਦੋਸਤ ਸੱਜਣ ਨਹੀਂ ਤੁਹਾਡਾ ਦੁਸ਼ਮਣ ਆ ਜਿਹੜੇ ਬੰਦੇ ਵੀ ਇਸ ਵੇਲੇ ਮੋਰਚੇ ਦੇ ਖਿਲਾਫ ਕੋਈ ਗੱਲਬਾਤ ਕਰ ਰਹੇ ਆ ਸਮਝੋ ਉਹ ਕਿਹਦੇ ਲਈ ਕੰਮ ਕਰ ਰਹੇ ਆ ਇੱਥੇ ਮੈਂ ਕਹਣਾ ਜਿਹੜੇ ਜਿੰਨਾਂ ਨੇ ਸੱਦਾ ਦਿੱਤਾ ਉਹਨਾਂ ਨੇ ਮੇਰੇ ਵੀ ਬਖਰੇਵੇਂ ਹੋ ਸਕਦੇ ਆ ਉਹ ਇਹ ਗੈਰ ਰਾਜਨੀਤਿਕ ਆ ਮੈਂ ਚੋਂ ਲੜੀ ਆ ਮੈਂ ਸਿਆਸੀ ਆ ਰਾਜਨੀਤਿਕ ਆ ਇਹ ਕਹਿੰਦੇ ਗੈਰ ਰਾਜਨੀਤਿਕ ਸਾਡਾ ਮੋਰਚਾ ਮੈਂ ਵੀ ਤਾਂ ਆਈ ਆ ਉਸ ਤਰ੍ਹਾਂ ਦਾ ਮੇਰਾ ਵੀ ਬਖਰੇਵਾ ਹੈਗਾ ਹੀ ਆ ਪਰ ਮੈਨੂੰ ਕੋਈ ਨਾ ਚਿੱਠੀ ਭੇਜੀ ਵੀ ਆ ਜਾ ਮੈਨੂੰ ਪਤਾ ਵੀ ਇਹ ਲੜਾਈ ਮੋਦੀ ਆ ਜੇਗਾ ਹਾਂ 24 ਜਾਂ ਕੋਈ ਹੋਰ ਆ ਜਿਹੜੀ ਮਰਜ਼ੀ ਤੇ ਰਾਜੇ ਇਹ ਆ ਹੀ ਹੋਣਾ ਇਹਦੂ ਖਤਰਾ ਹਮਲਾ ਵਧਣਾ ਸੜਕਾਂ ਨਸਲਾਂ ਨੂੰ ਬਚਾਉਣ ਲਈ ਅਸੀਂ ਕਿਵੇਂ ਲੜਨਾ ਲੜਾਈ ਤਾਂ ਉਹ ਆ ਬਾਈ ਇਸ ਕਰਕੇ ਬੇਨਤੀ ਆ ਮੇਰਾ ਇਹ ਸਾਰਿਆਂ ਨੂੰ ਬੱਤ ਬੱਦ ਜਿਹੜੇ ਹਲੇ ਪਿੰਡਾਂ ਚ ਘਰਾਂ ਚ ਬੈਠੇ ਐ ਬਾਈ ਗੁਰੂ ਘਰਾਂ ਦੇ ਅਰਦਾਸ ਕਰਾ ਕੇ ਹੋਕੇ ਦਵਾ ਕੇ ਤੁਰ ਪੋ ਇਧਰ ਨੂੰ ਤੇ ਅਪੀਲ ਐ ਸ਼ਾਂਤੀ ਬਣਾਈ ਰੱਖੋ ਬਾਰ-ਬਾਰ ਕਹਿੰਦਾ ਜੇ ਇੱਕ ਵਾਰੀ ਹਿੰਸਕ ਹੋ ਗਿਆ ਕੰਮ ਤੁਹਾਡਾ ਮੋਰਚਾ ਉਸੇ ਦਿਨ ਹੀ ਖਤਮ ਹੋ ਗਿਆ ਇੱਕ ਵਈ ਆਖਰੀ ਸਵਾਲਾ ਜੀ ਇਸ ਵਾਰ ਜਿਵੇਂ ਐਗਰੈਸ਼ਨ ਜਿਹੜਾ ਦਿਖਾਇਆ ਗਿਆ ਪਹਿਲੇ ਦੋ ਤਿੰਨ ਦਿਨ ਹਰਿਆਣਾ ਦੇ ਵੱਲੋਂ ਕਿਉਂਕਿ ਤੁਸੀਂ ਵੀ ਹਰੇਕ ਖੋਲ ਦੇਖਿਆ ਹੀ ਹੈ ਹਮੇਸ਼ਾ ਸ਼ਾਂਤੀ ਬਣਾਈ ਰੱਖਦੇ ਪਹਿਲੇ ਦੋ ਦਿਨ ਲੇਕਿਨ ਸ਼ੁਰੂ ਤੋਂ ਹੀ ਜਿਸ ਹਿਸਾਬ ਨਾਲ ਗੋਲੀਆਂ ਛੱਟੀਆਂ ਗਈਆਂ ਵਿੱਚ 315 ਦੇ ਖੋਲ ਵੀ ਜਿਹੜੇ ਦੇਖਣ ਨੂੰ ਮਿਲੇ ਸੀਗੇ ਇਹ ਇਹਨਾਂ ਨੂੰ ਇਹ ਹੋ ਗਿਆ ਕਿ ਜੇ ਇੱਕ ਬੈਰੀਕੇਡ ਇਥੋਂ ਟੱਪ ਕੇ ਤੇ ਦੂਰ ਰੁਕਣੀ ਨਹੀਂ ਦੇਖੋ ਬੈਰੀ ਬੁਰੀਕੜ ਗੱਲਾਂ ਨਹੀਂ ਆ ਵੱਡੀਆਂ ਬੈਰੀਕੇਡ ਨਹੀਂ ਆ ਜਦੋਂ ਯਾਰ ਬੈਰੀਕਟ ਲਾਈ ਕੀਦੇ ਬੈਠੇ ਮੂਰੇ ਬੈਠੇ ਆ ਅਸੀਂ ਕੋਈ ਚੀਨ ਨਾਲ ਨਾਲ ਅਸੀਂ ਚੀਨ ਵਾਲੇ ਆ ਜਾਂ ਕੋਈ ਹੋਰ ਦੇ ਮੁਲਕਾਂ ਵਾਲੇ ਜਿਹੜੇ ਇੱਥੇ ਇਹਨਾਂ ਨਾਲ ਉਹ ਯਾਰ ਤੁਹਾਡੇ ਹੀ ਮੁਲਕ ਦੇ ਤੁਹਾਡੇ ਕਿਸਾਨ ਤੁਹਾਡੇ ਨਾਲ ਦਿੱਲੀ ਗੱਲ ਕਰਨੀ ਆ ਸਕਦਾ ਕੀ ਸਾਨੂੰ ਕੋਈ ਇਸ ਲੋਕਤੰਤਰ ਦੇ ਵਿੱਚ ਇਹ ਵੀ ਇੱਕ ਅਧਿਕਾਰ ਹੈ ਨਹੀਂ ਵੀ ਅਸੀਂ ਪ੍ਰਦਰਸ਼ਨ ਕਰ ਸਕਦੇ ਹੋਏ ਹੁਣ ਇਹਨਾਂ ਨੇ ਹੋਰ ਦੇਖੋ ਨਾ ਇਹਨਾਂ ਨੇ ਕਾਨੂੰਨ ਹੀ ਇਹੋ ਜਿਹੇ ਲਿਆਂਦੇ ਸੋਧਾਂ ਕਰਤੀਆਂ ਵੀ ਕੱਲ ਨੂੰ ਜਿਹੜੇ ਸੰਘਰਸ਼ ਕਰਨ ਵਾਲੇ ਬੰਦੇ ਹੋਣਗੇ ਉਹਨਾਂ ਨੇ ਐਨਐਸਐ ਵੀ ਲਾ ਸਕਦੇ ਆ ਯੂਐਪੀਏ ਵੀ ਲਾ ਸਕਦੇ ਆ ਜਿਹੜੇ ਕਿਸੇ ਵੀ ਤਰੀਕੇ ਨਾਲ ਆਵਾਜ਼ ਬੰਦ ਕਰ ਦੇਣੀ ਚਾਹੁੰਦੇ ਨੇ ਦੱਬ ਦੇਣੀ ਚਾਹੁੰਦੇ ਆ ਲੋਕਾਂ ਦੀ ਆਵਾਜ਼ ਪਰ ਇਹ ਲੋਕਾਂ ਦੀ ਆਵਾਜ਼ ਆ ਦੱਬੀ ਨਹੀਂ ਜਾਣੀ ਇਹ ਪੰਜਾਬ ਦਾ ਖੂਨ ਹੈ ਪੰਜਾਬ ਦੇ ਖੂਨ ਜੋਸ਼ ਵੀ ਬਹੁਤ ਆ ਹੋਸ਼ ਵੀ ਬਹੁਤ ਆ ਕਲਮੰਦੀ ਬਹੁਤ ਆ ਦਲੇਰੀ ਬਹੁਤ ਆ ਪਰ ਮੈਂ ਅਪੀਲ ਕਰਦਾ ਨੌਜਵਾਨਾਂ ਨੂੰ ਨੌਜਵਾਨੋ ਤੁਹਾਡੀ ਬੜੀ ਲੋੜ ਆ ਪੰਜਾਬ ਨੂੰ ਹਲੇ ਮੇਰਾ ਵੀਰ ਦੇਖਿਓ ਕਿਸੇ ਤਰੀਕੇ ਨਾਲ ਕੋਈ ਹਿੰਸਕ ਨਾ ਹੋ ਜਾਓ ਸ਼ਾਂਤੀ ਸਬਰ ਚਾਬਤਾ ਆਪਣੇ ਆਗੂਆਂ ਦੇ ਭਰੋਸਾ ਰੱਖ ਕੇ ਚੱਲੋ ਤੁਹਾਨੂੰ ਇਹ ਡਿੱਗਣ ਨਹੀਂ ਦੇਣਗੇ ਤੁਹਾਨੂੰ ਹਾਰ ਨਹੀਂ ਦੇਣਗੇ ਬਸ ਬਹੁਤ ਬਹੁਤ ਧੰਨਵਾਦ ਤੇ ਸਾਨੂੰ ਬਾਈ ਲੱਖਾ ਸਧਾਨਾ ਜਿੰਨਾਂ ਦਾ ਕਹਿਣਾ ਹੈ ਕਿ ਸਬਰ ਤੇ ਪੇਸ਼ੈਂਸ ਦੇ ਨਾਲ ਹੀ ਜਿਹੜਾ ਲੜਾਈ ਲੜੀ ਜਾ ਸਕਦੀ ਹੈ ਤੇ ਨੌਜਵਾਨਾਂ ਨੂੰ ਬੜਾ ਖੂਬਸੂਰਤ ਇੱਕ ਸੁਨੇਹਾ ਵੀ ਦਿੰਦੇ ਹੋਏ ਨਜ਼ਰ ਆਏ ਨੇ ਕੈਮਰਾ ਪਰਸਨ ਜੀਤਨਾਮ ਮਨਦੀਪਜੋਤ ਸ਼ੰਭੂ ਬਾਡਰ